ਇੱਕ ਚੀਜ਼ ਮਿੰਟੂ ਜੀ ਧੱਕੇ ਨਾਲ ਹੀ ਹੋਰ ਹੋਣ ਲੱਗੀ ਸੀ, ਉਹਦੇ 'ਤੇ ਬਹੁਤੇ ਪੰਜਾਬੀ ਤੇ ਬੋਲੇ ਹੀ ਨਹੀਂ ਅਜੇ। ਪੰਜਾਬੀ ਵੈਸੇ ਮੈਂ ਕੋਈ ਦੇਖਿਆ ਨਹੀਂ ਉਹਦੇ 'ਤੇ ਕੋਈ ਬੋਲਿਆ। ਕੱਲ੍ਹ ਆਪਾਂ ਗੱਲ ਕੀਤੀ ਸੀ, ਹਾਂਜੀ, ਪੰਜਾਬੀ ਲੀਡਰ ਹੀ ਬੋਲੇਗਾ ਕਿਉਂਕਿ ਸਾਡੇ ਨੁਮਾਇੰਦੇ ਉਹੀ ਨੇ, ਉਹ ਬੋਲੇਗਾ ਤੇ ਫਿਰ ਸਾਡੀ ਆਵਾਜ਼ ਜਾਂਦੀ ਹੈ।
ਪੰਜਾਬੀ ਲੀਡਰ
ਉਹ ਜਿਹੜੀ ਕੱਲ੍ਹ ਆਪਾਂ ਗੱਲ ਕਰ ਰਹੇ ਸੀ ਇੱਕ ਐਪ ਦੀ, ਉਹ ਵੀ ਧੱਕੇ ਨਾਲ ਹੀ ਕਹਿੰਦੇ ਸੀ ਵੀ ਤੁਸੀਂ ਆਪਦੇ ਫੋਨ ਦੇ ਵਿੱਚ ਤੁਸੀਂ ਇੰਸਟਾਲ ਕਰੋ ਸੰਚਾਰ ਸਾਥੀ।
ਸੰਚਾਰ ਸਾਥੀ। ਹਾਂਜੀ,
ਉਹ ਧੱਕੇ ਨਾਲ ਸਾਥੀ ਬਣਾਉਣ ਨੂੰ ਫਿਰਦੇ ਸੀਗੇ, ਕਾਫੀ ਰੌਲਾ ਰੱਪਾ ਪਿਆ। ਥੋੜ੍ਹੀ ਜਿਹੀ ਕਲਟੀ ਤਾਂ ਮਾਰ ਕੇ ਕਹਿੰਦੇ ਵੀ ਤੁਹਾਡੀ ਮਰਜ਼ੀ ਹੈ, ਡਿਲੀਟ ਵੀ ਕਰ ਸਕਦੇ ਹੋ, ਰੱਖਣੀ ਹੈ, ਇੰਸਟਾਲ ਕਰਨੀ ਹੈ, ਨਹੀਂ ਕਰਨੀ, ਉਹ ਵੀ ਤੁਹਾਡੀ ਮਰਜ਼ੀ ਹੈ। ਪਰ ਸਿਸੋਦੀਆ ਸਾਹਿਬ ਉਹਦੇ 'ਤੇ ਥੋੜ੍ਹਾ ਜਿਹਾ ਬੋਲੇ ਨੇ, ਉਹ ਕਹਿੰਦੇ ਵੀ ਇਹ ਪੈਗਾਸਿਸ ਦਾ ਹੀ ਦੂਜਾ ਰੂਪ ਹੈ ਜੀ।
ਚਲੋ ਘੱਟੋ ਘੱਟ ਪੰਜਾਬੀ ਲੀਡਰਾਂ 'ਚ ਤੇ ਮੰਨਿਆ ਨਾ ਤੁਸੀਂ ਸਿਸੋਦੀਆ ਸਾਹਿਬ ਨੂੰ ਕਿ ਪੰਜਾਬੀ ਲੀਡਰ ਨੇ।
ਤੇ ਫਿਰ ਕਹਿਣਾ ਪਿਆ, ਹੁਣ ਕੀ ਕਰੀਏ ਦੱਸੋ ਜਦੋਂ ਕਿ ਬੋਲਿਆ ਨਹੀਂ ਹੈ।
ਜੀ ਵੀ ਦੂਜੇ ਕੋਈ ਬੋਲੇ ਨਹੀਂ।
ਹੂੰ
ਦੇਖੋ ਇਹ ਨਾ ਸਾਡਾ ਇੱਕ, ਤੁਸੀਂ ਦੇਖੋ ਸਾਡੀ ਲੀਡਰਸ਼ਿਪ ਦਾ ਇਹ ਕਿਤੇ ਬੌਧਿਕ ਕ੍ਰਾਈਸਿਸ ਨਾ ਬਣ ਜਾਵੇ ਕਿ ਅੱਜ ਤੁਸੀਂ ਦੇਖੋਗੇ ਜਦੋਂ ਭਾਰਤ ਪੂਰੇ ਦੇ ਵਿੱਚੋਂ, ਇੰਡੀਆ ਦੇ ਵਿੱਚੋਂ ਸੰਘਰਸ਼ ਨਾਮੀ ਕਣ ਮਰਦਾ ਜਾ ਰਿਹਾ, ਤਾਂ ਸਾਰੇ ਇੰਡੀਆ ਚੋਂ ਪੰਜਾਬ ਇੱਕ ਮਿਸਾਲ ਬਣਦਾ ਕਿ ਦੇਖੋ ਜੀ ਉੱਥੇ ਸੰਘਰਸ਼ ਚੱਲਦਾ ਰਹਿੰਦਾ ਹੈ, ਚਾਹੇ ਕਿਸਾਨੀ ਹੈ, ਚਾਹੇ ਮਜ਼ਦੂਰਾਂ ਦਾ।
ਹੂੰ ਜੀ। ਹੂੰ
ਅੱਜ ਤੇ ਸਾਡੇ ਇੰਜੀਨੀਅਰ ਵੀ ਮੈਦਾਨ 'ਚ ਨਿੱਤਰੇ ਪਏ ਨੇ ਪਾਵਰਕਾਮ ਦੀ ਜ਼ਮੀਨ ਬਚਾਉਣ ਵਾਸਤੇ।
ਹੂੰ ਜੀ।
ਬੇਸ਼ੱਕ ਇਹ ਕੰਮ ਆਪੋਜੀਸ਼ਨ ਦਾ ਸੀ, ਆਪੋਜੀਸ਼ਨ ਅੱਜ ਕੱਲ੍ਹ ਟਵੀਟ ਟਵੀਟ ਖੇਡਦੀ ਹੈ ਜ਼ਿਆਦਾਤਰ ਜਾਂ ਬਾਈਟ ਬਾਈਟ ਖੇਡਦੇ ਹੈ ਜ਼ਿਆਦਾਤਰ, ਪਰ ਇੰਜੀਨੀਅਰ ਐਸੋਸੀਏਸ਼ਨ ਵਾਲੇ ਜਿਹੜੇ ਨੇ ਪਾਵਰਕਾਮ ਦੇ, ਬਈ ਉਹ ਮੈਦਾਨ 'ਚ ਆ ਗਏ ਕਿ ਅਸੀਂ ਆਪਣੀ ਪ੍ਰਾਪਰਟੀ, ਆਪਣੀ ਅਦਾਰੇ ਦੀ ਪ੍ਰਾਪਰਟੀ ਨਹੀਂ ਵਿਕਣ ਦੇਣੀ।
ਹੂੰ ਜੀ। ਜੀ। ਦੇਖੋ ਕਿੱਡੀ ਵੱਡੀ ਗੱਲ ਹੈ, ਬਿਲਕੁਲ।
ਕਿੱਡੀ ਵੱਡੀ ਗੱਲ ਆ, ਸੰਘਰਸ਼ ਦਾ ਕਣ ਹਾਲੇ ਹੈਗਾ, ਪਰ ਇੱਕ ਬਹੁਤ ਵੱਡੇ ਮੁੱਦਿਆਂ ਤੇ ਪੰਜਾਬ ਦਾ ਨਜ਼ਰੀਆ ਜਾਣਨ ਦੀ ਜਗਿਆਸਾ ਰਹਿੰਦੀ ਹੈ ਪੂਰੇ ਮੁਲਕ ਨੂੰ, ਚਾਹੇ ਉਹ ਕਸ਼ਮੀਰ ਦਾ ਮੁੱਦਾ ਹੋਵੇ, ਚਾਹੇ ਸਾਊਥ ਦਾ ਹੋਵੇ, ਕਿਤੇ ਦਾ ਵੀ ਹੋਵੇ, ਕਿ ਭਾਈ ਪੰਜਾਬੀ ਇਹਦੇ 'ਚ ਕੀ ਰੁਖ ਰੱਖਦੇ ਆ।
ਹੂੰ ਜੀ। ਹੂੰ
ਤੇ ਇਹ ਬੌਧਿਕ ਕ੍ਰਾਈਸਿਸ ਨਾ ਬਣ ਜਾਵੇ ਸਾਡਾ ਕਿ ਸਾਡੀ ਲੀਡਰਸ਼ਿਪ ਨੂੰ ਤੇ ਪਤਾ ਹੀ ਨਹੀਂ ਲੱਗਦਾ ਕਿ ਉੱਤੇ ਕੀ ਚੱਲੀ ਜਾਂਦਾ।
ਹੂੰ ਬਹੁਤ ਦੇਰ ਨਾਲ ਜਾਗਦੇ ਆ, ਉਹਦੇ ਨਾਲ ਬਹੁਤ ਕੁਝ ਹੋ ਜਾਂਦਾ।
ਇਹਦੇ ਤੇ ਮਤਲਬ ਕਿ ਸਾਡੇ ਜਿਹੜੇ ਲੀਡਰ ਨੇ, ਕਿਉਂਕਿ ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ ਨਾ, ਤਾਂ ਉਹਨਾਂ ਦੇ ਪ੍ਰਤੀਕਰਮ ਜਿਹੜੇ ਨੈਸ਼ਨਲ ਮੁੱਦਿਆਂ ਤੇ ਉਹ ਲਗਾਤਾਰ ਆਉਣੇ ਚਾਹੀਦੇ ਆ, ਕਿਉਂਕਿ ਨੈਸ਼ਨਲ ਮੁੱਦੇ ਵੀ ਤੇ ਸਾਡੇ ਹੀ ਮੁੱਦੇ ਨੇ।
ਹੂੰ ਜੀ।
ਬੇਸ਼ੱਕ ਅਸੀਂ ਖੇਤਰੀ ਮੁੱਦਿਆਂ ਨੂੰ ਜ਼ਿਆਦਾ ਤਰਜੀਹ ਦਈਏ, ਤਵੱਜੋ ਦਈਏ, ਪਰ ਜਿਹੜੀਆਂ ਚੀਜ਼ਾਂ ਸਾਡੇ ਨਾਲ ਜੁੜਦੀਆਂ ਨੇ, ਪਬਲਿਕ ਇੰਟਰਸਟ ਦੀਆਂ ਨੇ, ਪ੍ਰਾਈਵੇਸੀ ਤੇ ਹੈ ਜਾਂ ਕਿਸੇ ਵੀ ਚੀਜ਼ ਤੇ ਆਪਾਂ ਕਹਿ ਲਓ ਕਿ ਮਨੁੱਖੀ ਅਧਿਕਾਰ ਨਾਲ ਜੁੜਦੀਆਂ ਚੀਜ਼ਾਂ ਨੇ, ਤਾਂ ਤੁਹਾਨੂੰ ਬੋਲਣਾ ਚਾਹੀਦਾ।
ਹੂੰ
ਸਾਡੇ ਲੀਡਰ ਤੇ ਬੋਲ ਹੀ ਨਹੀਂ ਪਾਉਂਦੇ। ਸਿਸੋਦੀਆ ਨੇ ਇਹਦੇ ਤੇ ਇੱਕ ਸਖਤ ਟਿੱਪਣੀ ਦਿੱਤੀ ਹੈ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਇੱਥੇ ਦੇ ਕਹਿ ਲਓ ਹੈੱਡ ਨੇ, ਠੀਕ ਹੈ ਨਾ, ਇੰਚਾਰਜ ਨੇ।
ਹੂੰ ਜੀ। ਹੂੰ ਹੂੰ
ਤਾਂ ਹੋਰ ਤਾਂ ਉਹਨਾਂ ਦੇ ਕੋਲ ਅਹੁਦਾ ਨਹੀਂ ਹੈਗਾ, ਇਹੀ ਲਿਖਿਆ ਜਾਊਗਾ ਕਿ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ, ਹੋਰ ਕੀ ਹੈ ਜੀ।
ਹੂੰ ਇੰਚਾਰਜ ਹੈ। ਜੀ ਜੀ।
ਪਰ ਉਹਨਾਂ ਨੇ ਗੱਲ ਜਿਹੜੀ ਆ ਉਹ ਬੜੀ ਮਤਲਬ ਕਿ ਠੋਕ ਕੇ ਕਹੀ ਆ ਕਿ ਦੇਖੋ ਜੀ, ਇਹ ਜਿਹੜਾ ਸਿਸਟਮ ਲਿਆ ਰਹੇ ਨੇ ਐਪ ਦੇ ਜ਼ਰੀਏ, ਉਹਦੇ ਵਿੱਚ ਤੇ ਤੁਸੀਂ ਕੀ ਖਾ ਰਹੇ ਹੋ ਇਹ ਵੀ ਪਤਾ ਲੱਗ ਜਾਏਗਾ, ਤੁਸੀਂ ਕਿੱਥੇ ਜਾ, ਮਤਲਬ ਹੁਣ ਫਰਜ਼ ਕਰੋ ਕਿ ਕੋਈ ਤੁਹਾਡੇ ਫੋਨ ਦੇ ਵਿੱਚ ਮੋਦੀ ਸਾਹਿਬ ਨੇ ਕਹਿ ਦਿੱਤਾ ਕਿ ਨੈਸ਼ਨਲ ਸਿਕਿਉਰਿਟੀ ਦਾ ਬਈ ਇਹ ਕੰਮ ਆ, ਤੁਸੀਂ ਇਹਨੂੰ ਕਰੋ ਡਾਊਨਲੋਡ, ਉਹਦੇ ਵਿੱਚ ਹੁਣ ਐਕਸੈਸ ਹੈ ਤੁਹਾਡੇ ਕੋਲ ਮਾਈਕ੍ਰੋਫੋਨ ਦਾ ਜਾਂ ਕੈਮਰੇ ਦਾ, ਤੇ ਤੁਸੀਂ ਆਪਣੀ ਗਰਲਫ੍ਰੈਂਡ ਮੰਗਾਈ ਆ, ਤੁਸੀਂ ਤੇ ਨਹੀਂ, ਚਲੋ ਤੁਸੀਂ ਤੇ ਕਬੀਲਦਾਰ ਹੋ, ਆ ਸਾਰੇ ਆ ਜਾਓ, ਗਰਲਫ੍ਰੈਂਡ ਤੇ ਮੋਦੀ ਸਾਹਿਬ ਤੇ ਦੇਖ ਰਹੇ ਹੋਣਗੇ ਕਿ ਆ ਰਹੀ ਆ, ਬਿਗ ਬੌਸ ਤਾਂ ਦੇਖ ਰਹੇ ਆ ਨਾ।
ਹੂੰ ਹੂੰ ਜੀ। ਹੂੰ ਹੂੰ। ਤੁਸੀਂ ਚ ਤੁਸੀਂ ਸਾਰੇ ਤੁਸੀਂ। ਜੀ। ਹਾਂ, ਬਿਲਕੁਲ। ਹੂੰ
ਜਾਂ ਤੁਸੀਂ ਕਿਸੇ ਆਪਦੇ ਯਾਰ ਨੂੰ ਕਿਹਾ ਕਿ ਆਜਾ ਪਾਰਟੀ ਕਰਦੇ, ਬੱਕਰਾ ਬਣਾਇਆ, ਤਾਂ ਮੋਦੀ ਸਾਹਿਬ ਨੂੰ ਤਾਂ ਪਤਾ ਲੱਗ ਜਾਏਗਾ ਕਿ ਬਈ ਇਹਨਾਂ ਦੇ ਘਰ ਪਤੀਲੇ 'ਚ ਹੁਣ ਬੱਕਰਾ ਪੈ ਚੁੱਕਾ ਹੈ।
ਹੂੰ। ਸਭ ਕੁਝ, ਹਰ ਤਰ੍ਹਾਂ ਦੀ ਚੀਜ਼ ਹੈ ਨਾ। ਜੀ।
ਤਾਂ ਮਤਲਬ ਕਿ ਉਹਨਾਂ ਨੇ ਆਹ ਗੱਲ ਕਹੀ ਆ ਕਿ ਤੁਸੀਂ ਕੀ ਖਾ ਪੀ ਰਹੇ ਹੋ, ਕੀ ਕਰ ਰਹੇ ਹੋ, ਇਹ ਸਾਰੀ ਗੱਲ ਜਾਣਕਾਰੀ ਜਿਹੜੀ ਹੈ ਨਰਿੰਦਰ ਮੋਦੀ ਹੋਰਾਂ ਕੋਲ ਜਾ ਰਹੀ ਹੈ।
ਹੂੰ ਹੂੰ।
ਬਈ ਇਹ ਆਪਦੇ ਆਪ 'ਚ ਬੜਾ ਠੋਕਵਾਂ ਕਹਿ ਲਓ ਕਿ ਇਹਨਾਂ ਦਾ ਜਵਾਬ ਸੀ।
ਜੀ।
ਪਰ ਜਿਹੜੀ ਗੱਲ ਤੁਸੀਂ ਸ਼ੁਰੂ 'ਚ ਕਹੀ ਹੈ ਨਾ ਕਿ ਬਈ ਇਹ ਪਿਛਲਖੁਰੀ ਤੇ ਹੋਏ ਨੇ ਥੋੜਾ ਭਾਜਪਾ ਵਾਲੇ, ਕਿ ਦੇਖੋ ਜੀ ਅਸੀਂ ਕੀ ਕਰਦੇ ਹਾਂ ਜੀ ਕਿ ਇਹ ਕਰ ਦਿੰਦੇ ਆ ਕਿ ਬਈ ਇਹ ਸਵੈ ਇੱਛਤ ਹੋਏਗੀ, ਤੁਸੀਂ ਕਰਨੀ ਹੈ ਤਾਂ ਡਾਊਨਲੋਡ ਕਰ ਲਓ ਸੰਚਾਰ ਸਾਥੀ, ਇਹਦੇ ਨਾਲ ਕੀ ਫਰਾਡ ਰੁਕਣਗੇ, IMEI number ਜਿਹੜਾ ਹੁੰਦਾ ਹੈ ਉਹ ਕਲੋਨ ਨਹੀਂ ਹੋ ਸਕੇਗਾ ਜੀ, ਬਈ ਫੋਨ ਤੁਹਾਡਾ ਕਿਤੇ ਗੁਆਚ ਗਿਆ ਤੇ ਉਹ ਲੱਭ ਜਾਊਗਾ।
ਹੂੰ ਹੂੰ।
ਵੀ ਫਿਰ ਗੱਲ ਤੇ ਇਹ ਆ, 36 ਇੱਥੇ ਐਪਾਂ ਤੁਹਾਡੀਆਂ ਤੁਰੀਆਂ ਫਿਰਦੀਆਂ ਨੇ ਆਪਦੀਆਂ, ਠੀਕ ਹੈ ਨਾ ਜੀ, ਬੈਂਕਾਂ ਦੀਆਂ ਸਾਡੀਆਂ ਆਪਦੀਆਂ ਐਪਾਂ ਨੇ, ਕਿਸੇ ਨੇ ਕਰਨੀ ਹੈ ਕਰ ਲਵੇ।
ਜੀ। ਹੂੰ। ਜੀ।
ਤੁਹਾਡੀ ਐਪ ਤੇ ਆਈ ਹੈ ਜਨਵਰੀ 25 ਦੀ, ਜਿਹਨੇ ਡਾਊਨਲੋਡ ਕਰਨੀ ਉਹ ਆਪੇ ਹੀ ਕਰ ਲਵੇ ਇਹਨਾਂ ਚੀਜ਼ਾਂ ਦੇ ਮੱਦੇਨਜ਼ਰ।
ਹੂੰ। ਜੀ।
ਫਿਰ ਤੁਸੀਂ ਲਿਖਤੀ ਇਹ ਆਰਡਰ ਦਿੱਤਾ ਕਿ ਜਿਨ੍ਹਾਂ ਟੈਲੀਕਾਮ ਕੰਪਨੀਆਂ ਨੇ ਹਾਂ ਚੀਜ਼ ਸਾਡੀ ਨਾ ਮੰਨੀ ਉਹਦੇ ਤੇ ਐਸ ਧਾਰਾ ਤਹਿਤ ਕਾਰਵਾਈ ਕਰਾਂਗੇ।
ਹੂੰ।
ਇਹ ਦੂਜੀ ਐਪ ਬਾਰੇ ਤਾਂ ਕਿਸੇ ਬਾਰੇ ਨਹੀਂ ਤੁਸੀਂ ਕਹਿੰਦੇ।
ਇੱਕ ਜਾਸੂਸ ਹੈ, ਮੋਢੇ ਤੇ ਬਿਠਾਤਾ ਤੁਹਾਡੇ ਵੀ ਸਭ ਕੁਝ ਦੇਖੋ ਤੁਹਾਡਾ।
ਅੱਛਾ, ਫਿਰ ਪ੍ਰੀ ਇੰਸਟਾਲ ਤੇ ਇਹਨਾਂ ਦਾ 30 ਦੇ ਵਿੱਚ ਵਰਜ਼ਨ ਸੀਗਾ ਮੋਦੀ ਗਵਰਨਮੈਂਟ ਦਾ ਕਿ ਭਾਈ ਇਹ ਕੰਮ ਤੁਸੀਂ ਬੰਦ ਕਰੋ ਪ੍ਰੀ ਇੰਸਟਾਲ, ਕਿਉਂਕਿ ਪੂਰੀ ਦੁਨੀਆ 'ਚ ਇਹਦੇ ਤੇ ਬਹਿਸ ਛਿੜਦੀ ਹੈ,
ਹੂੰ। ਜੀ। ਹੂੰ ਹੂੰ ਹੂੰ।
ਪੂਰੀ ਦੁਨੀਆ 'ਚ ਇਸ ਤੇ ਬਹਿਸ ਛਿੜਦੀ ਹੈ। ਕੁਝ ਦੇਸ਼ਾਂ ਦੇ ਵਿੱਚ ਨਿਯਮ ਨੇ ਬਕਾਇਦਾ ਕਿ ਪ੍ਰੀ ਇੰਸਟਾਲ ਐਪ ਨਹੀਂ ਹੋਏਗੀ, ਜਾਂ ਹੋਏਗੀ ਤਾਂ ਬਾਈ ਕੀ ਸਾਰਿਆਂ ਲਈ ਹੋਏਗੀ।
ਜੀ। ਹੂੰ
ਜਿਵੇਂ ਤੁਸੀਂ ਹੁਣ ਚਾਈਨਾ ਦੇ ਮੋਬਾਈਲ ਦੇਖਦੇ ਹੋ, ਇਹਨਾਂ ਦੇ ਵਿੱਚ ਚਾਈਨਾ ਵਾਲੇ ਹਿਸਾਬ ਕਿਤਾਬ ਨਾਲ ਹੋਣਗੇ। ਜਿਵੇਂ ਆ ਮੰਨ ਲਓ ਕੋਈ ਚਾਈਨਾ ਦਾ ਫੋਨ ਆ, ਤੁਹਾਡੇ ਕੋਲ ਪਿਆ ਚਾਈਨਾ ਦਾ, ਤੁਸੀਂ ਦੇਖਣਾ ਉਹਦੇ 'ਚ ਉਹੀ ਬ੍ਰਾਂਡ, ਚਾਹੇ ਓਪੋ ਲੈ ਲਓ, ਵੀਵੋ ਲੈ ਲਓ, ਮੈਂ ਬੋਲ ਵੀ ਦਿੰਦਾ ਇਹਦੇ 'ਚ ਕੀ ਆ, ਕੋਈ ਅਸੀਂ ਕਿਹੜਾ ਕੋਈ ਬੰਦਾ ਮਾਰਨ ਲੱਗੇ ਹਾਂ।
ਹੂੰ ਹੂੰ। ਜੀ ਜੀ। ਹਾਂਜੀ ਹਾਂਜੀ।
ਤਾਂ ਮਤਲਬ ਕਿ ਉਸ ਹਿਸਾਬ ਨਾਲ ਤੁਸੀਂ ਦੇਖਣਾ, ਚੈੱਕ ਕਰਿਓ ਐਪਸ ਜਿਹੜੀਆਂ ਹੋਣਗੀਆਂ।
ਹੂੰ ਹੂੰ
ਤਾਂ ਮਤਲਬ ਕਿ ਪੂਰੀ ਦੁਨੀਆ 'ਚ ਬਹਿਸ ਛਿੜਦੀ ਹੈ। ਮੋਦੀ ਸਰਕਾਰ ਦਾ ਵਰਜ਼ਨ ਸੀਗਾ ਇਹ। ਹੁਣ ਉਹ ਕਹਿੰਦੇ ਨਹੀਂ ਨਹੀਂ ਪ੍ਰੀ ਇੰਸਟਾਲ, ਫਿਰ ਉਹ ਕਹਿੰਦੇ ਨਹੀਂ ਨਹੀਂ ਡਿਲੀਸ਼ਨ ਵੀ ਰੱਖ ਦਿਆਂਗੇ ਜੇ ਕਿਸੇ ਨੇ ਡਿਲੀਟ ਕਰਨੀ ਹੈ।
ਹੂੰ। ਜੀ।
ਪਰ ਕੁਝ ਐਕਸਪਰਟਸ ਨੇ ਸਕਰੀਨਸ਼ਾਟ ਵਾਇਰਲ ਕੀਤੇ, ਐਕਸਪਰਟਸ ਨੇ ਆਪਣੀ ਰਾਏ ਪ੍ਰਗਟਾਈ ਕਿ ਦਰਅਸਲ ਇਹਦੇ ਵਿੱਚ ਠੀਕ ਹੈ ਐਪਸ ਸਾਰੀਆਂ ਐਕਸੈਸ ਮੰਗਦੀਆਂ ਨੇ, ਪਰ ਇਹਦੇ ਵਿੱਚ ਬਹੁਤ ਜ਼ਿਆਦਾ ਐਕਸੈਸ ਹੈ, ਤੁਹਾਡੇ ਕੈਮਰੇ ਦਾ ਐਕਸੈਸ ਹੈ, ਈਵਨ that ਕਿ ਜਿਹੜੀ ਸਟੋਰੇਜ ਹੈ ਤੁਹਾਡੀ ਸਟੋਰੇਜ ਦਾ ਐਕਸੈਸ ਹੈ।
ਹੂੰ। ਫਿਰ ਤਾਂ ਰਹਿ ਕੁਛ ਨਹੀਂ ਗਿਆ ਪਿੱਛੇ।
ਹਾਂਜੀ, ਤਾਂ ਮਤਲਬ ਕਿ ਇਹ ਵੀ ਇੱਕ ਮੈਂ ਪੜ੍ਹ ਰਿਹਾ ਸੀਗਾ ਕਿਤੇ ਕਿ ਸ਼ਾਇਦ ਉਹਦੇ ਚ ਹੁਣ ਦੇਖੋ ਆਪਾਂ ਤਕਨੀਕੀ ਮਾਹਰ ਨਹੀਂ ਆ, ਆਪਣਾ ਇਹ ਖੇਤਰ ਨਹੀਂ ਹੈ, ਪਰ ਉਹਦੇ ਵਿੱਚ ਇੱਕ ਤੌਖਲਾ ਕਿਸੇ ਨੇ ਵੀ ਪ੍ਰਗਟਾਇਆ ਕਿ ਜੇ ਇਹਨੂੰ ਤੁਸੀਂ ਡਿਲੀਟ ਵੀ ਕਰ ਦਿਓਗੇ, ਹੋ ਸਕਦਾ ਕਿ ਇਹਦੇ ਰਾਹੀਂ ਕੋਈ ਚੀਜ਼ ਜਿਵੇਂ ਪੈਗਾਸਸ ਵਗੈਰਾ, ਪੈਗਾਸਸ ਦਾ ਕੋਈ ਨਿੱਕਾ ਭਰਾ ਪਾ ਦਿੱਤਾ ਜਾਵੇ ਕਿ ਉਹ ਰਹਿ ਜਾਏਗਾ।
ਜੀ। ਹੂੰ ਹੂੰ। ਜੀ।
ਤਾਂ ਮਤਲਬ ਕਿ ਕਈ ਤੌਖਲੇ ਨੇ ਇਸ ਬਾਬਤ।
ਤੁਸੀਂ ਆਪਣੇ ਵੱਲੋਂ ਡਿਲੀਟ ਕਰ ਦੋਗੇ, ਉਹ ਅੰਦਰ ਕੰਮ ਕਰਦੀ ਰਹੇਗੀ।
ਹਾਂਜੀ, ਤਾਂ ਮਤਲਬ ਕਿ ਠੀਕ ਆ, ਚਲੋ ਸਿਸੋਦੀਆ ਬੋਲੇ ਨੇ, ਪਰ ਦੂਜੇ ਪੰਜਾਬ ਦੇ ਲੀਡਰ ਇਹੋ ਜਿਹੇ ਮਾਮਲੇ 'ਚ ਕਿ ਜਿਹੜਾ ਰਾਈਟ ਟੂ ਪ੍ਰਾਈਵੇਸੀ ਆ, ਜਦੋਂ ਇਸ ਤਰ੍ਹਾਂ ਦਾ ਕੋਈ ਆਉਂਦਾ ਹੈ ਕੰਮ ਕਰ, ਤਾਂ ਬਈ ਉਹ ਬੋਲਦੇ ਨਹੀਂ ਹੈ।
ਹੂੰ
ਇਹ ਵਾਕਿਆ ਕਿਤੇ ਸਾਡਾ ਬੌਧਿਕ ਕ੍ਰਾਈਸਿਸ ਨਾ ਬਣ ਜਾਵੇ। ਬਾਕੀ ਇਹ ਜਿਹੜੇ ਮੋਦੀ ਸਾਹਿਬ ਹੋਰੀਂ ਆ, ਇਹਨਾਂ ਨੂੰ ਪੁਰਾਣੀ ਚੱਸ ਆ, ਇਹ ਨਾ ਜਸੂਸੀ ਦੀ ਬੜੀ ਪੁਰਾਣੀ ਚੱਸ ਆ, ਤਾਂ ਕਰਕੇ ਥੋੜਾ ਧਿਆਨ ਰੱਖਣ ਦੀ ਜ਼ਰੂਰਤ
ਹੂੰ ਇੱਕ ਚੀਜ਼ ਮਿੰਟੂ ਜੀ ਧੱਕੇ ਨਾਲ ਹੀ ਹੋਰ ਹੋਣ ਲੱਗੀ ਸੀ, ਉਹਦੇ ਤੇ ਬਹੁਤੇ ਪੰਜਾਬੀ ਤੇ ਬੋਲੇ ਹੀ ਨਹੀਂ ਅਜੇ। ਪੰਜਾਬੀ ਵੈਸੇ ਮੈਂ ਕੋਈ ਦੇਖਿਆ ਨਹੀਂ ਉਹਦੇ ਤੇ ਕੋਈ ਬੋਲਿਆ। ਕੱਲ੍ਹ ਆਪਾਂ ਗੱਲ ਕੀਤੀ ਸੀ, ਹਾਂਜੀ, ਪੰਜਾਬੀ ਲੀਡਰ ਹੀ ਬੋਲੇਗਾ ਕਿਉਂਕਿ ਸਾਡੇ ਨੁਮਾਇੰਦੇ ਉਹੀ ਨੇ, ਉਹ ਬੋਲੇਗਾ ਤੇ ਫਿਰ ਸਾਡੀ ਆਵਾਜ਼ ਜਾਂਦੀ ਹੈ।
ਹੈ। ਪੰਜਾਬੀ ਲੀਡਰ,
ਉਹ ਜਿਹੜੀ ਕੱਲ੍ਹ ਆਪਾਂ ਗੱਲ ਕਰ ਰਹੇ ਸੀ ਇੱਕ ਐਪ ਦੀ, ਉਹ ਵੀ ਧੱਕੇ ਨਾਲ ਹੀ ਕਹਿੰਦੇ ਸੀ ਵੀ ਤੁਸੀਂ ਆਪਦੇ ਫੋਨ ਦੇ ਵਿੱਚ ਤੁਸੀਂ ਇੰਸਟਾਲ ਕਰੋ ਸੰਚਾਰ ਸਾਥੀ।
ਸੰਚਾਰ ਸਾਥੀ। ਹਾਂਜੀ,
ਉਹ ਧੱਕੇ ਨਾਲ ਸਾਥੀ ਬਣਾਉਣ ਨੂੰ ਫਿਰਦੇ ਸੀਗੇ, ਕਾਫੀ ਰੌਲਾ ਰੱਪਾ ਪਿਆ, ਥੋੜ੍ਹੀ ਜਿਹੀ ਕਲਟੀ ਤਾਂ ਮਾਰ ਕੇ ਕਹਿੰਦੇ ਵੀ ਤੁਹਾਡੀ ਮਰਜ਼ੀ ਹੈ, ਡਿਲੀਟ ਵੀ ਕਰ ਸਕਦੇ ਹੋ, ਰੱਖਣੀ ਹੈ, ਇੰਸਟਾਲ ਕਰਨੀ ਹੈ, ਨਹੀਂ ਕਰਨੀ, ਉਹ ਵੀ ਤੁਹਾਡੀ ਮਰਜ਼ੀ ਹੈ। ਪਰ ਸਿਸੋਦੀਆ ਸਾਹਿਬ ਉਹਦੇ 'ਤੇ ਥੋੜ੍ਹਾ ਜਿਹਾ ਬੋਲੇ ਨੇ, ਉਹ ਕਹਿੰਦੇ ਵੀ ਇਹ ਪੈਗਾਸਿਸ ਦਾ ਹੀ ਦੂਜਾ ਰੂਪ ਹੈ ਜੀ।
ਚਲੋ ਘੱਟੋ ਘੱਟ ਪੰਜਾਬੀ ਲੀਡਰਾਂ 'ਚ ਤੇ ਮੰਨਿਆ ਨਾ ਤੁਸੀਂ ਸਿਸੋਦੀਆ ਸਾਹਿਬ ਨੂੰ ਕਿ ਪੰਜਾਬੀ ਲੀਡਰ ਨੇ।
ਇਹ ਫਿਰ ਕਹਿਣਾ ਪਿਆ, ਹੁਣ ਕੀ ਕਰੀਏ ਦੱਸੋ, ਜਦੋਂ ਕੋਈ ਬੋਲਿਆ ਨਹੀਂ ਹੈ।
ਜੀ ਵੀ ਦੂਜੇ ਕੋਈ ਬੋਲੇ ਨਹੀਂ।
ਹੂੰ
ਦੇਖੋ ਇਹ ਨਾ ਸਾਡਾ ਇੱਕ, ਤੁਸੀਂ ਦੇਖੋ ਸਾਡੀ ਲੀਡਰਸ਼ਿਪ ਦਾ ਇਹ ਕਿਤੇ ਬੌਧਿਕ ਕ੍ਰਾਈਸਿਸ ਨਾ ਬਣ ਜਾਵੇ ਕਿ ਅੱਜ ਤੁਸੀਂ ਦੇਖੋਗੇ ਜਦੋਂ ਭਾਰਤ ਪੂਰੇ ਦੇ ਵਿੱਚੋਂ, ਇੰਡੀਆ ਦੇ ਵਿੱਚੋਂ ਸੰਘਰਸ਼ ਨਾਮੀ ਕਣ ਮਰਦਾ ਜਾ ਰਿਹਾ, ਤਾਂ ਸਾਰੇ ਇੰਡੀਆ ਚੋਂ ਪੰਜਾਬ ਇੱਕ ਮਿਸਾਲ ਬਣਦਾ ਕਿ ਦੇਖੋ ਜੀ ਉੱਥੇ ਸੰਘਰਸ਼ ਚੱਲਦਾ ਰਹਿੰਦਾ ਹੈ।
ਹੂੰ ਜੀ।